ਪੀਜੀਆਈ ਚੰਡੀਗੜ੍ਹ ਦੇ ਸਾਬਕਾ ਆਰਥੋਪੈਡਿਕ ਸਰਜਨ ਡਾਕਟਰ ਮੋਹਕ ਕਟਾਰੀਆ ਵੱਲੋਂ ਗੁਰਦੁਆਰਾ ਸ੍ਰੀ ਸਿੰਘ ਸਭਾ, ਪਹਾੜੀ ਗੇਟ, ਡੇਰਾਬੱਸੀ ਵਿਖੇ ਲਗਾਏ ਮੁਫਤ ਆਰਥੋਪੈਡਿਕ ਕੈਂਪ ਵਿੱਚ ਲਗਭਗ ਸੌ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਇਸ ਮੌਕੇ ਸ਼ਹਿਰ ਦੇ ਪਤਵੰਤਿਆਂ ਨੇ ਆਪਣੀ ਹਾਜ਼ਰੀ ਲਗਵਾਈ।
ਮੇਰਾ ਨਾਮ ਡਾਕਟਰ ਮੋਹਕ ਕਟਾਰੀਆ ਹੈ, ਮੈਂ ਆਰਥੋਪੈਡਿਕ ਸਰਜਨ ਹੂੰ ਐਮ ਕੇਅਰ ਹਸਪੀਟਲ ਜ਼ੀਰਕਪੁਰ ਸੇ। ਅ, ਇੱਥੇ ਅਸੀਂ ਹੱਡੀਆਂ ਦੀ ਜਾਂਚ ਦਾ ਟੈਸਟ ਕੈਂਪ ਲਗਾਇਆ। ਬੋਨ ਮਿਨਰਲ ਡੈਂਸਿਟੀ, ਆਸਟੀਓਪੋਰੋਸਿਸ ਦਾ ਚੈੱਕਅਪ ਕਰਦੇ ਹਾਂ। ਇਹਦੇ ਨਾਲ ਹੀ ਆਪਾਂ ਕੁਝ ਮੈਡੀਸਿਨਸ ਵੀ ਦੇ ਰਹੇ ਤੇ ਜਨਰਲ ਆਰਥੋਪੈਡਿਕ ਚੈੱਕਅਪ ਨਾਲ general medicine the and basic sugar, B P checkup, ਸਾਰਾ ਕੁਝ ਆਪਾਂ ਅੱਜ ਇੱਥੇ ਕਰ ਰਹੇ ਹਾਂ ਗੁਰਦੁਆਰੇ ਦੇ ਵਿੱਚ ਡੇਰਾ ਬੱਸੀ।
ਇਹ ਤੁਸੀਂ ਇਹ, ਪੀ- ਪਤਾ ਲੱਗਿਆ ਕਿ ਪੀਜੀਆਈ ਵੀ ਤੁਸੀਂ ਅਹ, ਰਹੇ ਹੋ, ਉੱਥੇ ਵੀ ਅਹ, ਹੋਰ ਸੇਵਾਵਾਂ ਦਿੱਤੀਆਂ ਹੈਗੀਆਂ।
ਹਾਂਜੀ ਸਰ,
ਹੋਰ ਕਿੱਥੇ ਕਿੱਥੇ ਮਤਲਬ ਅਹ, ਰਹੇ ਤੁਸੀਂ?
ਮੇਰੀ ਸਰ ਆਰਥੋਪੈਡਿਕਸ ਦੀ ਟ੍ਰੇਨਿੰਗ ਪੀਜੀਆਈ ਤੋਂ ਹੈ। ਛੇ ਇਅਰ ਮੈਂ ਪੀਜੀਆਈ ਸਪੈਂਡ ਕੀਤੇ। ਉਸ ਤੋਂ ਬਾਅਦ ਅ, ਜਾਪਾਨ ਜਾ ਕੇ ਮੈਂ ਫੈਲੋਸ਼ਿਪ ਕੀਤੀ ਹੈ ਸ਼ੋਲਡਰ ਸਰਜਰੀ ਦੀ ਤੇ ਅੱਜ ਕੱਲ੍ਹ ਸੇਵਾ ਪ੍ਰੋਵਾਈਡ ਕਰ ਰਿਹਾ ਆਪਾਂ ਜ਼ੀਰਕਪੁਰ 'ਚ ਵੀ ਤੇ ਚੰਡੀਗੜ੍ਹ 'ਚ ਵੀ।
ਹੁਣ ਤੱਕ ਕਿੰਨੇ ਕੈਂਪ ਤੁਸੀਂ ਇੱਥੇ ਲਗਾ ਚੁੱਕੇ ਹੋ ਪੂਰੇ? ਆਪਾਂ ਜੇ ਇਧਰ ਚੰਡੀਗੜ੍ਹ ਦੀ ਗੱਲ ਕਰੀਏ, ਟਰਾਈ ਸਿਟੀ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ?
ਅਸੀਂ ਸਰ ਅ, ਪਿਛਲੇ ਕੁਝ ਟਾਈਮ 'ਚ almost I think twenty second camp ਹੈ ਅੱਜ ਆਪਣਾ। ਬਾਕੀ ਚੰਡੀਗੜ੍ਹ ਏਰੀਆ, ਜ਼ੀਰਕਪੁਰ, ਡੇਰਾਬੱਸੀ, ਅ, ਇੱਧਰ ਪੰਚਕੂਲਾ ਸਾਈਡ, ਆਪਾਂ ਸਾਰਾ ਏਰੀਆ ਕਵਰ ਕਰ ਰਹੇ ਹਾਂ ਪਿਛਲੇ ਤਿੰਨ ਚਾਰ ਮਹੀਨਿਆਂ 'ਚ।